ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕਉ ਜਾਨਿ। ਇਨ ਮੈ ਕਛੁ ਸਾਚੋ ਨਹੀਂ ਨਾਨਕ ਬਿਨ ਭਗਵਾਨ।
ਜਿਉ ਸੁਪਨਾ ਔਰ ਪੇਖਣਾ, ਪੇਖਣਾ ਕੀ ਹੁੰਦਾ? ਜਿਵੇਂ ਪਿਕਚਰ ਦੇਖਦੇ ਹਾਂ ਅਸੀਂ ਪਰਦੇ ਦੇ ਉੱਤੇ, ਸਭ ਕੁਝ ਸਾਨੂੰ ਦੀਂਹਦਾ, ਪਰ ਉਹ ਕੁਝ ਵੀ ਨਹੀਂ ਹੁੰਦਾ ਉੱਥੇ ਪਰਦੇ ਤੇ। ਐਵੇਂ ਸੁਪਨਾ ਦੇਖਦੇ ਹਾਂ, ਸਭ ਕੁਝ ਦੀਂਹਦਾ ਹੁੰਦਾ, ਸੱਚ ਲੱਗਦਾ ਹੁੰਦਾ, ਪਰ ਕੁਝ ਵੀ ਨਹੀਂ ਹੁੰਦਾ। ਜਾਂ ਜਾਗਦਾ ਫਿਰ ਕੁਝ ਸੁਪਨੇ ਦੇ ਵਿੱਚ ਤਾਂ ਸੁਪਨਾ ਸੱਚਾ ਹੀ ਹੁੰਦਾ। ਪਿਕਚਰ ਜਾਂ ਦੇਖਦੇ ਹਾਂ ਲੱਗਦੀ ਹੁੰਦੀ ਹੈ, ਪਰ ਸਾਨੂੰ ਪਤਾ ਹੀ ਹੁੰਦਾ ਵੀ ਉੱਥੇ ਹੈ ਨਹੀਂ ਕੁਝ। ਐਸੇ ਜਗ ਕੋ ਜਾਨ, ਐਸਾ ਹੀ ਸੰਸਾਰ ਹੈ ਇਹ। ਇਨਮੇਂ ਕਛ ਸਾਚੋ ਨਹੀਂ, ਸੱਚਾ ਕੁਝ ਵੀ ਨਹੀਂ ਇੱਥੇ। ਜਿੰਨਾ ਚਿਰ ਸੁਪਨਾ ਚੱਲਦਾ ਓਨਾ ਚਿਰ ਤੈਨੂੰ ਸੱਚਾ ਭਾਸਦਾ ਇਹ ਕਿ ਸੁਪਨਾ ਨਾ, ਜਾਂ ਜਾਗੂਗਾ ਫਿਰ ਇਹ ਸੁਪਨਾ ਹੀ ਹੈ। ਸੁੱਤੇ ਪਿਆਂ ਵਾਸਤੇ ਸੱਚ ਹੈ, ਜਿਹੜੇ ਜਾਗੇ ਨੇ ਉਹਨਾਂ ਨੇ ਦੱਸਿਆ ਵੀ ਇਹ ਸੁਪਨਾ ਹੈ। ਸੁੱਤੇ ਪਿਆਂ ਨੇ ਸੱਚ ਮੰਨਿਆ ਹੋਇਆ। ਐਸੇ ਜਗ ਕੋ ਜਾਨ, ਇਨਮੇਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਭਗਵਾਨ ਇੱਕ ਸੱਚਾ ਹੈ ਇਹਦੇ ਵਿੱਚ। ਭਗਵਾਨ ਕੌਣ ਹੈ? ਭਗਵਾਨ ਦੀ ਡੈਫੀਨੇਸ਼ਨ ਆਈ ਸੀ। ਗੁਰਮੁਖ ਹੈ ਜਿਹੜਾ, ਗੁਰਸਿੱਖ ਹੈ ਜਿਹਨੇ ਸਿੱਖਿਆ ਲੈ ਲਈ, ਜਿਹੜਾ ਇੱਕ ਹੋ ਗਿਆ, ਜਿਹਦੇ ਚ ਗੁਣ ਨੇ, ਜਿਹੜੇ ਗੋਬਿੰਦ ਦੇ ਗੁਣਾਂ ਨਾਲ ਜੁੜਿਆ ਹੋਇਆ ਭਗਵਾਨ ਹੈ। ਭਗਵਾਨ ਦਾ ਮਤਲਬ ਭਾਗਿਆਵਾਨ, ਭਾਗਸ਼ਾਲੀ, ਜਿਹਨੇ ਆਪਣਾ ਜੋ ਲੈਣ ਆਇਆ ਸੀ ਸੌਦਾ ਖਰੀਦ ਲਿਆ, ਮਿਲ ਗਿਆ। ਜਿਹਨੇ ਆਪਣਾ ਕੰਮ ਸੀ ਕਾਰਜ ਸਵਾਰ ਲਿਆ ਆਪਣੇ ਹੱਥੀਂ, ਆਪਣਾ ਆਪੇ ਹੀ ਕਾਰਜ ਕਾਜ ਸਵਾਰੀਐ। ਜਿਹਨੇ ਆਪਣਾ ਕਾਜ ਸਵਾਰ ਲਿਆ ਉਹ ਭਗਵਾਨ ਹੈ।
ਠੀਕ ਹੈ ਜੀ। ਉਹ ਤੇਰ੍ਹਵੇਂ ਸ਼ਲੋਕ ਚ ਆਇਆ ਸੀ ਜੀ, ਸੁਖ ਦੁੱਖ ਜਹ ਪਰਸੈ ਨਹੀਂ ਲੋਭ ਮੋਹ ਅਭਿਮਾਨ। ਭਗਵਾਨ ਆਪਣਾ ਮੂਲ ਹੈ ਜੀ।
ਹਾਂਜੀ,
ਤੇ ਕਹਿਣਾ ਕੀ ਚਾਹੁੰਦੇ ਆ ਵੀ ਆਪਣੇ ਮੂਲ ਨਾਲ ਜੁੜ, ਜਿਹੜਾ ਸੱਚਾ ਹੈਗਾ, ਬਾਕੀ ਸਭ ਝੂਠ ਹੀ ਹੈ ਇੱਥੇ ਜੀ।
ਬਾਕੀ ਸਭ ਝੂਠ।
ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ।
ਹਾਂਜੀ, ਨਿਸ ਦਿਨ ਮਾਇਆ ਕਾਰਣੇ, ਦਿਨ ਰਾਤ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ। ਪ੍ਰਾਣੀ ਤੇਰੀ ਨੀਅਤ ਹੈ ਜਿਹੜੀ ਡੋਲਦੀ ਰਹਿੰਦੀ ਹੈ। ਨੀਅਤ ਰਾਸ ਨਹੀਂ ਹੈ ਤੇਰੀ। ਨੀਅਤ ਰਾਸ ਕਰਨੀ ਸੀ, ਨੀਅਤ ਰਾਸ ਨਹੀਂ ਕੀਤੀ, ਇਸ ਕਰਕੇ ਮਨ ਡੋਲਦਾ। ਮਨ ਡੋਲਣਾ ਨੀਅਤ ਡੋਲਣੀ ਹੁੰਦੀ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ। ਹਾਂ, ਕਰੋੜਾਂ ਚੋਂ ਕੋਈ ਵਿਰਲਾ ਹੈ ਜਿਹਦੇ ਨਾਰਾਇਣ ਚਿੱਤ ਦੇ ਵਿੱਚ ਹੈ, ਜਿਹਦਾ ਅੰਤਰ ਧਿਆਨ ਹੈ ਜਿਹੜਾ ਆਪਣੇ ਨਾਰਾਇਣ ਨਾਲ। ਨਰ ਹੀ ਨਾਰਾਇਣ ਹੈ, ਯਾਨੀ ਜਿਹੜਾ ਨਾਰਾਇਣ ਹੈ ਉਹ ਹੈ ਜਿੱਥੇ ਅੰਧਕਾਰ ਨਹੀਂ ਹੁੰਦਾ। ਅੰਧਕਾਰ ਨਹੀਂ, ਉੱਥੇ ਅਗਿਆਨਤਾ ਨਹੀਂ ਹੈ, ਗਿਆਨ ਹੈ, ਜੋਤ ਹੈ ਜਿੱਥੇ। ਜਿਹਦਾ ਚਿੱਤ ਵਿੱਚ ਅੰਦਰ ਜਿਹਦੇ ਜੋਤ ਹੈ, ਪੂਰਨ ਜੋਤ ਜਗ ਰਹੀ ਹੈ, ਆਪਣੇ ਅੰਦਰ ਹੀ ਜੁੜਿਆ ਹੋਇਆ ਝਾਕਦਾ, ਉਹ ਤਾਂ ਕੋਈ ਵਿਰਲਾ, ਬਾਕੀ ਤਾਂ ਸਭ ਮਾਇਆ 'ਚ ਭੱਜੇ ਫਿਰਦੇ। ਉਹ ਜਾਗਦਾ ਅਸਲ ਦੇ ਵਿੱਚ, ਜਿਹੜਾ ਜਿਹੜਾ ਅੰਦਰ ਦੇਖਦਾ ਉਹ ਜਾਗਦਾ, ਜਿਹੜਾ ਬਾਹਰ ਦੇਖਦਾ ਸੁਪਨਾ ਦੇਖਦਾ। ਬਾਹਰ ਜੁੜੇ ਹੋਏ ਸੁਪਨਾ ਦੇਖਦਾ ਜਾਂ ਜਾਗਦਾ ਅੰਦਰ ਜੁੜ ਜਾਂਦਾ।
ਨਾਰਾਇਣ ਨਰਪਤੀ ਨਮਸਕਾਰੇ, ਨਰ ਦਾ ਪਤੀ ਨਾਰਾਇਣ ਹੈ ਜੀ।
ਹਾਂਜੀ ਹਾਂਜੀ
ਠੀਕ ਹੈ, ਮੂਲ ਬਾਰੇ ਕਿਹਾ ਹੈ ਜੀ।
ਜੀ।
ਤਾਂ ਇਹ ਤੇ ਔਂਕੜ ਵੀ ਲੱਗਿਆ ਹੈ। ਕੋਟਨ ਮੈਂ ਨਾਨਕ ਕੋ, ਇੱਥੇ ਮੈਂ ਠੀਕ ਹੈ ਕਿ ਮੈਂ ਹੋਊਗਾ ਇੱਥੇ?
ਆਰਡਰ ਮੈਂ
ਲੱਗਦਾ ਵੀ ਅਰਥ ਮੈਂ ਨਾਲੇ ਠੀਕ ਬੈਠਣੇ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ।
ਮੈਂ ਲੱਗਿਆ, ਮੇਰੇ ਕੋਲ ਤਾਂ ਮੈਂ ਲੱਗਿਆ ਹੋਇਆ।
ਅੱਛਾ ਜੀ, ਸਾਡੇ ਕੋਲ ਮੈਂ ਲੱਗਿਆ ਹੋਇਆ।
ਉਹ ਫਿਰ ਇੰਦਰੇ ਗੜਬੜ ਕੀਤੀ ਇਹਨਾਂ ਨੇ।
ਠੀਕ ਹੈ, ਕਿਤੇ ਨਾ ਕਿਤੇ ਥੋੜਾ ਜਿਹਾ ਹੈਗਾ, ਹਾਂ ਮਾਤਰਾਵਾਂ ਦਾ ਫਰਕ ਹੈਗਾ। ਆਪਣਾ ਹਰਬੰਸ ਸਿੰਘ ਵਾਲਾ ਟੀਕਾ ਉਹਨੇ ਮੈਂ ਲਿਖਿਆ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ, ਉਹਨਾਂ ਨੇ ਤਾਂ ਮੈਂ ਲਿਖਿਆ ਹੋਇਆ।
ਜਿਹੜੇ ਪੰਜਾਬੀ ਉਹ ਜਾਣਦੇ ਨੇ ਨਾ, ਉਹਨਾਂ ਨੂੰ ਐ ਲੱਗਦਾ ਵੀ ਇਹ ਮੈਂ ਲਫ਼ਜ਼ ਕਿੱਥੋਂ ਆ ਗਿਆ। ਉਹਨਾਂ ਨੇ ਸਮਝ ਲਿਆ ਵੀ ਇਹ ਪੰਜਾਬੀ ਹੈ ਗੁਰਬਾਣੀ। ਕਈ ਵਿਦਵਾਨ ਹੀ ਨੇ, ਉਹ ਸਮਝਦੇ ਨੇ ਵੀ ਇਹ ਤਾਂ ਲਫ਼ਜ਼ ਹੀ ਹੈ ਪੰਜਾਬੀ ਚ।
ਛਾਪੇ ਵਾਲੀ ਬੀੜ 'ਚ ਮੈਂ ਹੈਗਾ, ਪਰ ਅਸਲੀ ਕੁਛ ਟੀਕਿਆਂ 'ਚ ਮੈਂ ਲਿਖਿਆ, ਕਿਉਂਕਿ ਮੈਂ ਨਾਲ ਅਰਥ ਸਹੀ ਬਣਦੇ। ਠੀਕ ਹੈ, ਨਾਲੇ ਨਾਰਾਇਣ ਇੱਥੇ ਨੰਨੇ ਨਾਲ ਲਿਖਿਆ ਹੋਇਆ, ਇੱਥੇ ਮੇਰੇ ਕੋਲ ਟੀਕੇ ਵਿੱਚ ਅਣਾਣੇ ਨਾਲ ਲਿਖਿਆ ਹੋਇਆ।
ਨਾਰਾਇਣ ਨਾਣੇ ਨਾਲੇ ਹੈ, ਨਾਰਾਇਣ ਨੰਨੇ ਨਾਲ ਹੋ ਨਹੀਂ ਸਕਦਾ, ਮੂਹਰੇ ਨੰਨਾ ਪਿੱਛੇ ਨਾਣਾ।
ਹਾਂ, ਪਰ ਇੱਥੇ ਛਾਪੇ ਵਾਲੀ ਬੀੜ 'ਚ ਨੰਨਾ ਜਾਂ ਨਾਰਾਇਣ ਨੇ ਲਿਖਿਆ ਹੋਇਆ। ਠੀਕ ਹੈ ਜੀ, ਰਹਿਣ ਤੋਂ ਹੀ ਬਣਿਆ ਨਾ ਇਹ।
ਹਾਂਜੀ, ਨਾਰਾਇਣ ਤੋਂ ਨਾਰਾਇਣ।
ਪਰ ਨਾਣਾ ਔਰ ਨੰਨਾ ਤਾਂ ਆਪਸ 'ਚ ਚੇਂਜੇਬਲ ਵੀ ਹੈ ਗੁਰਬਾਣੀ, ਇਹ ਵੀ ਹੋ ਸਕਦਾ।
ਜਿਹਦੇ ਅੰਦਰ ਅਗਿਆਨਤਾ ਨਹੀਂ ਹੈ, ਨਹੀਂ ਉਹਨੂੰ ਨਾਰਾਇਣ ਕਹਿੰਦੇ।
ਬਸ ਠੀਕ ਹੈ, ਚਾਹੇ ਨਾਰਾਇਣ ਕਹਿ ਲਓ ਨਾਰਾਇਣ ਕਹਿ ਲਈਏ, ਉਹ ਹੈ ਆਪਣਾ ਮੂਲ ਔਰ ਉਹ ਆਪ ਮੁਕਤ ਹੈ, ਜਿਹਨੇ ਜਿਹਦਾ ਚਿੱਤ ਉਹਦੇ ਨਾਲ ਜੁੜ ਗਿਆ ਉਹ ਆਪ ਵੀ ਮੁਕਤ ਹੋ ਜਾਏਗਾ। ਹੈ ਜੀ।
ਹਾਂਜੀ ਹਾਂਜੀ
ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ।
ਹਾਂਜੀ। ਨਾਨਕ ਕਹਿੰਦਾ ਕਿ ਇਹ ਮੇਰੇ ਮੀਤ ਤੂੰ ਸੁਣੇ ਗੱਲ, ਜਿਵੇਂ ਪਾਣੀ ਦੇ ਉੱਤੇ ਬੁਲਬੁਲੇ ਪੈਦਾ ਹੋ ਜਾਂਦੇ ਨੇ, ਬੁਲਬੁਲੇ, ਜੱਗ ਰਚਨਾ ਐਸੇ ਹੀ ਹੈ। ਬੁਲਬੁਲ ਪੈਦਾ ਹੁੰਦਾ ਫੁੱਟ ਜਾਂਦਾ, ਪੈਦਾ ਹੁੰਦਾ ਰਹਿੰਦਾ ਫੁੱਟਦਾ ਰਹਿੰਦਾ, ਐਵੇਂ ਸਰੀਰ ਧਾਰਨ ਕਰਦਾ ਰਹਿੰਦਾ, ਇਹ ਨਾਸ ਹੁੰਦੇ ਰਹਿੰਦੇ ਨੇ। ਇਹ ਜਿਹੀ ਇਹ ਰਚਨਾ ਹੈਗੀ ਹੈ ਜੱਗ ਤੇ, ਕੋਈ ਬਹੁਤੀ ਲੰਬੀ ਚੌੜੀ ਗੱਲ ਨਹੀਂ ਹੈ। ਜੱਗ ਰਚਨਾ ਐਸੀ ਹੈ ਜਿਵੇਂ ਪਾਣੀ ਤੇ ਬੁਲਬੁਲੇ ਪੈਦਾ ਹੁੰਦੇ ਨੇ ਔਰ ਫੁੱਟਦੇ ਰਹਿੰਦੇ ਨੇ। ਇਹ ਸੱਚ ਕਰਕੇ ਮੰਨਣਾ ਚਾਹੀਦਾ। ਇਸ ਕਰਕੇ ਜੰਮਣ ਵਾਲ ਦਾ ਬਹੁਤਾ ਉਹ ਚਿੰਤਾ ਜਿਹੜੀ ਲੋਕ ਕਰਦੇ ਨੇ, ਉਹ ਕਹਿੰਦੇ ਬਹੁਤੀ ਨਹੀਂ ਕਰਨੀ ਚਾਹੀਦੀ ਇਹਦੀ। ਤੇ ਜਨਮ ਹੁੰਦੇ ਰਹਿੰਦੇ ਨੇ, ਇਹਦੇ ਵਿੱਚ ਕੁਝ ਕਰਨ ਨੂੰ ਆਇਆ ਆਇਆ ਉਹ ਕੰਮ ਕਰੋ, ਇਹਦੇ ਵਿੱਚ ਧਿਆਨ ਨਾ ਰੱਖੋ ਕੌਣ ਜੰਮਦਾ ਕੌਣ ਮਰਦਾ ਕੀ ਹੁੰਦਾ, ਤੁਸੀਂ ਆਪਣਾ ਕੰਮ ਕਰੀ ਜਾਓ।
ਹਾਂਜੀ।
ਅੱਛਾ, ਜਿਹੜਾ ਇਹ ਸ਼ਬਦ ਹੈਗਾ ਕਹੋ ਨਾਨਕ, ਇਹ ਕੀ ਹੈ ਵੀ ਨਾਨਕ ਇਹ ਗੱਲ ਆਪ ਕਹਿ ਰਹੇ ਹੈ ਕਿ ਸਾਨੂੰ ਕਹਿ ਰਹੇ ਹੈ ਵੀ ਤੁਸੀਂ ਵੀ ਇਹ ਗੱਲ ਕਹੋ?
ਨਾਨਕ ਨੂੰ ਕੋਈ ਹੋਰ ਕਹਿ ਰਿਹਾ ਕਹੋ, ਇੱਥੇ ਕਹੋ ਨਾਨਕ, ਨਾਨਕ ਕਹਿ ਰਿਹਾ ਵੀ ਤੁਸੀਂ ਵੀ ਕਹੋ, ਮੈਂ ਵੀ ਕਹਿਣਾ ਇਹ ਗੱਲ ਨੂੰ, ਆਪਾਂ ਸਾਰੇ ਕਹੋ। ਜਿਹੜੇ ਮੀਤ ਨੇ ਵੀ ਤੁਸੀਂ ਇਹ ਗੱਲ ਕਹੋ ਲੋਕਾਂ ਨੂੰ, ਇਹੀ ਸੁਨੇਹਾ ਦਿਓ ਮੇਰਾ। ਜਦੋਂ ਸੱਚਖੰਡ ਵਾਲੇ ਨੇ ਕਹਾ ਹੈ, ਨਾਨਕ ਨੇ ਉਹੀ ਕਹਿ ਤਾ, ਸਾਰਿਆਂ ਵਾਸਤੇ ਆਰਡਰ ਹੋ ਗਿਆ।
ਨਾਨਕ ਤਾਂ ਕਹਿ ਰਿਹਾ, ਨਾਨਕ ਤੋਂ ਜਿਹੜਾ ਕਹਾ ਰਿਹਾ ਉਹ ਕਹਿ ਰਿਹਾ ਵੀ ਕਹੋ।
ਉਹ ਕਹਿ ਰਿਹਾ ਬਾਣੀ ਦਾ ਤੁਰਕੀ ਹੈ।
ਠੀਕ ਹੈ, ਵੀ ਕਹੋ ਨਾਨਕ ਕਹਿਣ ਦਾ ਭਾਵ ਹੈ ਕਿ ਨਾਨਕ ਦਾ ਬੁਲਾਇਆ ਬੋਲ ਰਹੇ ਹਾਂ ਜੀ।
ਨਾਨਕ ਨੂੰ ਕਿਹਾ ਵੀ ਤੂੰ ਇਹ ਗੱਲ ਸੁਣਾ ਲੋਕਾਂ ਨੂੰ, ਸਾਡਾ ਮੈਸੇਜ ਦੇ ਦੇ ਸੱਚਖੰਡ ਵਾਲਿਆਂ ਦਾ, ਇਹ ਗੱਲ ਹੈ ਅਸਲ 'ਚ ਸੱਚ ਆ।
ਹੁਣ ਆਪਾਂ ਨੂੰ ਗੱਲ ਕਲੀਅਰ ਹੋਈ ਹੈ।
ਹਾਂਜੀ ਹਾਂਜੀ।
ਪ੍ਰਾਨੀ ਕਛੂ ਨਾ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ।
ਪ੍ਰਾਣੀ ਕਛੂ ਨਾ ਚੇਤੀ, ਪ੍ਰਾਣੀ ਤੂੰ ਕੁਝ ਵੀ ਚੇਤਾ ਨਹੀਂ ਕਰਦਾ। ਤੈਨੂੰ ਵਾਰ ਵਾਰ ਕਿਹਾ ਤੂੰ ਚੇਤ ਚੇਤ ਜਾਗ, ਹਾਂ ਤੂੰ ਤਾਂ ਕੁਝ ਵੀ ਨਹੀਂ, ਤੂੰ ਕਰਦਾ ਹੀ ਨਹੀਂ, ਪਰਵਾਹ ਨਹੀਂ ਕਰਦਾ, ਸੁਣਦਾ ਹੀ ਨਹੀਂ ਗੱਲ। ਮਦ ਮਾਇਆ ਕੇ ਅੰਧ, ਤੈਨੂੰ ਜਿਹੜਾ ਹੰਕਾਰ ਹੈ ਮਾਇਆ ਦਾ ਨੇ ਅੰਨ੍ਹਾ ਕੀਤਾ ਹੋਇਆ ਅਸਲ ਦੇ ਵਿੱਚ, ਮਾਇਆ ਦੇ ਹੰਕਾਰ ਜੰਨਾ ਹੋਇਆ ਹੋਇਆ ਤੂੰ ਤਾਂ ਚੇਤ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੀ ਫੰਦ, ਤਾਹੀ ਤਾਂ ਜਮ ਦੇ ਫੰਦੇ 'ਚ ਫਸਦਾ, ਆਪਣੇ ਮੂਲ ਨਾਲ ਨਹੀਂ ਜੁੜਦਾ ਤੂੰ, ਚੇਤਦਾ ਨਹੀਂ, ਜਾਗਦਾ ਨਹੀਂ ਹੈ, ਸੁਪਨੇ 'ਚ ਤੁਰਿਆ ਫਿਰਦਾ, ਸਰੀਰ ਨਾਲ ਜੁੜਿਆ ਹੋਇਆ, ਮਾਇਆ ਨਾਲ ਜੁੜਿਆ ਹੋਇਆ। ਦੁਨੀਆ ਸੁਪਨੇ ਨੂੰ ਸੱਚਾ ਮੰਨੀ ਬੈਠਾ, ਸੁਪਨੇ ਨਾਲ ਜੁੜਿਆ ਹੋਇਆ, ਤਾਂ ਹੀ ਤਾਂ ਜਮ ਦੇ ਫੰਦੇ 'ਚ ਫਸ ਜਾਂਦਾ ਤੂੰ। ਜਾਗਿਆ ਜੇ ਜਾਗ ਪਵਾਂ ਜਮ ਦੇ ਫੰਦੇ 'ਚ ਫਸਦਾ ਹੀ ਨਹੀਂ, ਫਿਰ ਤੈਨੂੰ ਦਿਖੂ ਫੰਦਾ, ਫਿਰ ਤੂੰ ਆਪਣੇ ਮੂਲ ਨਾਲ ਜੁੜ ਜਾਏਗਾ। ਹਾਂਜੀ।
ਠੀਕ ਹੈ ਜੀ। ਜੇ ਪਰਤ ਦਾ ਭਾਵ ਹੈ ਵੀ।
ਦੇਖੋ ਨਾ ਜੀ, ਮੱਛੀ ਜਦੀ ਹੋ ਗਈ ਤੁਰੂ ਤੇ ਫੰਦੇ ਤਾਂ ਪਊ ਜਾਲ 'ਚ, ਮਛਲੀ ਜਾਲ ਨਾਲ ਜਾਣਿਆ ਤੇ ਜਾਲ ਦੇਖ ਲੈਂਦੀ ਮੱਛੀ ਜਾ ਕੇ ਕਿਉਂ ਫਸਦੀ।